ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਰਾਜ ਬਰਾੜ ਬਾਈ ਬਾਰੇ। ਰਾਜ ਬਰਾੜ ਬਾਈ ਦੀ ਇਸ ਐਲਬਮ ਦਾ ਅੱਜ ਰਿਵਿਊ ਕਰਾਂਗੇ। ਇਸ ਐਲਬਮ ਦਾ ਨਾਮ ਹੈ ਈਲੂ ਈਲੂ। ਫਾਈਨ ਟੋਨ ਕੰਪਨੀ ਵੱਲੋਂ ਇਸ ਐਲਬਮ ਨੂੰ ਰਿਲੀਜ਼ ਕੀਤਾ ਗਿਆ ਸੀ ਤੇ ਮੇਰੇ ਹਿਸਾਬ ਦੇ ਨਾਲ ਇਹ ਉਹਨਾਂ ਦੀ ਤੀਜੀ ਐਲਬਮ ਸੀ ਜਿਹੜੀ ਕਿ ਮਾਰਕੀਟ ਦੇ ਵਿੱਚ ਆਈ ਸੀ। ਤੇ ਈਲੂ ਈਲੂ Song ਜਿਹੜਾ ਵਾ ਬਹੁਤ ਹਿੱਟ ਹੋਇਆ ਸੀ। ਈਲੂ ਈਲੂ Song, ਉਹਨੇ ਈਲੂ ਈਲੂ ਲਿਖਿਆ ਸੀ ਤਲੀਆਂ ਤੇ ਮਹਿੰਦੀ ਨਾਲ, ਬਹੁਤ ਸੁਪਰ ਹਿੱਟ Song ਜਿਹੜਾ ਵਾ ਉਸ ਸਮੇਂ ਦੇ ਵਿੱਚ ਹੋਇਆ ਸੀ। ਤੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਜਿਹੜੀ ਐਲਬਮ ਆ ਇਹ ਰਿਲੀਜ਼ ਹੋਈ ਸੀ। ਤੇ ਇਸ ਕੈਸਟ ਨੂੰ ਤੁਸੀਂ ਦੇਖ ਸਕਦੇ ਹੋ, ਇਹ ਕੈਸਟ ਅਜੇ ਯੂਸ ਨਹੀਂ ਕੀਤੀ, ਮਤਲਬ ਡੈਕ ਦੇ ਵਿੱਚ ਤੇ ਨਵੀਂ ਆ। ਤੇ ਤੁਸੀਂ ਇਸ ਦਾ ਫੋਲਡਰ ਜਿਹੜਾ ਵਾ ਇੱਕ ਪਾਸਿਓਂ ਪਲੇਨ ਆ, ਬਸ ਇਹੀ ਦੋ ਹੀ ਆ ਫੋਲਡਰ। ਤੇ ਈਲੂ ਈਲੂ ਐਲਬਮ, ਮੈਂ ਕਹਿ ਦੇਵਾਂ ਕਿ ਰਾਜ ਬਰਾੜ ਦਾ ਮੈਂ ਬਹੁਤ ਵੱਡਾ ਫੈਨ ਆ। ਮੈਂ ਬਹੁਤ ਗੀਤ ਸੁਣੇ ਆ ਰਾਜ ਬਰਾੜ ਜੀ ਦੇ, ਉਹਦੀ ਉਹਨਾਂ ਦੇ ਗੀਤ ਜਿਹੜੀ ਉਹਨਾਂ ਦੀ ਕਲਮ ਬਹੁਤ ਵਧੀਆ ਸੀ। ਤੇ ਗਾਣਿਆਂ ਦੀ ਗੱਲ ਕੀਤੀ ਜਾਵੇ ਤੇ ਗਾਣੇ ਜਿਹੜੇ ਇਸ ਸਾਈਡ ਦੇ ਵਿੱਚ ਟੋਟਲ ਗਾਣੇ ਜਿਹੜੇ ਆ ਉੱਦਾਂ ਤਾਂ ਅੱਠ ਗਾਣੇ ਸੀਗੇ ਇਸ ਐਲਬਮ ਦੇ ਵਿੱਚ। ਇਸ ਸਾਈਡ ਦੇ ਵਿੱਚ ਜਿੱਦਾਂ ਈਲੂ ਈਲੂ, ਦੂਜਾ Song ਸੀ ਸੁਣ ਜੱਟੀਏ ਲਲਕਾਰਾ, ਤੀਜਾ Song ਸੀਗਾ ਤੇਰੇ ਪਿੱਛੇ ਕਿਉਂ ਰੁਲਦੇ, ਚੌਥਾ ਹਰ ਪਲ ਯਾਦ ਸਤਾਵੇ ਕਵਾਲੀ, ਬੀ ਸਾਈਡ ਦੇ ਵਿੱਚ ਸੀਗੇ ਸਾਡੇ ਵਾਲੇ ਮੁੰਦਰੀ, ਸਾਡਾ ਫਿਕਰ ਕਰੀ ਨਾ, ਹਾਏ ਕਬੀਲਦਾਰੀਏ, ਦਾਰੂ ਦੀ ਬੋਤਲ ਚੋਂ। ਤੇ ਗੀਤ ਜਿਹੜੇ ਬਹੁਤ ਹਿੱਟ ਹੋਈ ਸੀ ਦਾਰੂ ਦੀ ਬੋਤਲ ਚੋਂ, ਇਹ ਵੀ ਗੀਤ ਬਹੁਤ ਪਿਆਰਾ ਸੀਗਾ। ਤੇ ਇੱਕ ਗੀਤ ਹੋਰ ਸੀ ਤੇਰੇ ਪਿੱਛੇ ਕਿਉਂ ਰੁਲਦੇ, ਜੇ ਤੇਰੇ ਜਿਹਾ ਕੋਈ ਹੋਰ ਹੁੰਦਾ। ਅੱਜ ਵੀ ਗੀਤ ਹੈ ਜਿਹੜਾ ਤੁਹਾਨੂੰ ਮਿਲ ਜਾਂਦਾ। ਤੇ ਵਿਆਹਾਂ ਸ਼ਾਦੀਆਂ ਤੇ ਗੀਤ ਜਿਹੜਾ ਬਹੁਤ ਚੱਲਿਆ ਸੀ ਸੁਣ ਜੱਟੀਏ ਲਲਕਾਰਾ, ਦਾਰੂ ਪੀਂਦੇ ਦਾ ਸੁਣ ਜੱਟੀਏ ਲਲਕਾਰਾ, ਇਹ ਗੀਤ ਜਿਹੜਾ ਵਾ ਇਹ ਵਿਆਹਾਂ ਸ਼ਾਦੀਆਂ ਦੇ ਉੱਤੇ ਬਹੁਤ ਹਿੱਟ ਹੋਇਆ ਸੀ। ਤੇ ਮੈਂ ਕਹਿ ਸਕਦਾ ਕਿ ਇਸ ਇਸੇ ਐਲਬਮ ਦੇ ਨਾਲ ਜਿਹੜੇ ਆ ਕਿ ਸ਼ੋਅ ਮਿਲਨੇ ਜਿਹੜੇ ਰਾਜ ਬਰਾੜ ਜੀ ਨੂੰ ਜ਼ਿਆਦਾ ਜਿਹੜੀ ਮਕਬੂਲੀਅਤ ਮਿਲੀ ਸੀ ਇਸ ਐਲਬਮ ਦੇ ਨਾਲ। ਬਹੁਤ ਪਿਆਰੀ ਐਲਬਮ ਆ, ਬਹੁਤ ਸੋਹਣਾ ਗੀਤ ਸੀਗਾ ਇਹ, ਲਖਵਿੰਦਰ ਮਾਨ ਵੱਲੋਂ ਇਹ ਲਿਖਿਆ ਗਿਆ ਸੀ। ਤੇ ਤਿੰਨ ਗਾਣੇ ਜਿਹੜੇ ਸੀਗੇ, ਤਿੰਨ ਚਾਰ ਗਾਣੇ ਸੀਗੇ ਰਾਜ ਬਰਾੜ ਜੀ ਨੇ ਲਿਖੇ ਸੀ ਤੇ ਭਿੰਦਰ ਡੱਬਵਾਲੀ ਵੱਲੋਂ ਵੀ ਗੀਤ ਲਿਖਿਆ ਗਿਆ ਸੀ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਧੰਨਵਾਦ।